ਕੀ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਲਗਭਗ ਅਕਾਲੀ ਦਲ ਪੂਰੇ ਪੰਜਾਬ ਦੇ ਵਿੱਚ ਹੀ ਖਤਮ ਹੋ ਰਹੀ ਹੈ ਜੀ। ਉਸ ਨੂੰ ਲੈ ਕੇ ਕੀ ਸੁਨੇਹਾ ਦਿਓਗੇ ਵਰਕਰਾਂ ਨੂੰ, ਉਹਨਾਂ ਨੂੰ ਕਿਹਦੇ ਵਿੱਚ ਸ਼ਮੂਲੀਅਤ ਕਰਨ ਲਈ ਸਲਾਹ ਦਿੱਤੀ ਜਾਊਗੀ?
ਵੇਖੋ, ਮੈਂ ਹਮੇਸ਼ਾ, ਵੇਖੋ, ਮੇਰੇ ਕਹਿਣ ਤੇ ਕਿਸੇ ਨੇ ਨਹੀਂ ਕਰਨਾ, ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ, ਜਿੱਥੋਂ ਤੁਹਾਨੂੰ ਲੱਗਦਾ ਵੀ ਇਹ ਪਾਰਟੀ ਸਾਡਾ ਭਲਾ ਕਰ ਸਕਦੀ ਆ, ਆਪਦੀਆਂ ਅੱਖਾਂ ਬੰਦ ਕਰਕੇ ਜੇ ਤੁਹਾਨੂੰ ਲੱਗਦਾ ਵੀ ਇਹ ਸਾਡੇ ਆਉਣ ਵਾਲੇ ਬੱਚਿਆਂ ਦੇ ਭਵਿੱਖ ਵਾਸਤੇ ਚੰਗੀ ਹੈ, ਤੁਸੀਂ ਉਹਦੇ 'ਚ ਸ਼ਮੂਲੀਅਤ ਕਰੋ। ਕਿਉਂਕਿ ਜਿੱਥੇ ਤੱਕ ਮੈਨੂੰ ਲੱਗਦਾ ਵੀ ਅੱਜ ਤੋਂ ਪਹਿਲਾਂ ਕਿਸੇ ਪਾਰਟੀ ਨੇ ਕਦੇ ਇਹ ਨਹੀਂ ਕਹਿ ਕੇ ਵੋਟ ਮੰਗੀ ਵੀ ਅਸੀਂ ਤੁਹਾਡੇ ਬੱਚਿਆਂ ਵਾਸਤੇ ਜਿਹੜੇ ਸਕੂਲ ਆ ਉਹ ਵਧੀਆ ਬਣਾਵਾਂਗੇ, ਪ੍ਰਾਈਵੇਟ ਸਕੂਲਾਂ ਦੇ ਬਰਾਬਰ ਕਰਾਂਗੇ। ਕਿਸੇ ਪਾਰਟੀ ਨੇ ਇਹ ਕਹਿ ਕੇ ਨਹੀਂ ਵੋਟ ਮੰਗੀ ਵੀ ਅਸੀਂ ਤੁਹਾਨੂੰ ਹਸਪਤਾਲ ਵਧੀਆ ਬਣਾ ਕੇ ਦੇਵਾਂਗੇ, ਤੁਹਾਨੂੰ ਸਿਹਤ ਸਹੂਲਤਾਂ ਦੇਵਾਂਗੇ। ਇਹ ਕਿਸੇ ਨੇ ਨਹੀਂ ਇਹ ਗੱਲ ਕਹੀ ਹੋਣੀ। ਹੁਣ ਸਰਕਾਰ 10 ਲੱਖ ਦਾ ਜਿਹੜੀ ਬੀਮਾ ਯੋਜਨਾ ਚਲਾ ਰਹੀ ਹੈ ਇਲਾਜ ਵਾਸਤੇ, ਸੋ ਮੈਨੂੰ ਨਹੀਂ ਲੱਗਦਾ ਐਡਾ ਵੱਡਾ ਸਟੈਪ ਕਿਤੇ ਕਿਸੇ ਨੇ ਲਿਆ ਹੋਊਗਾ। ਚਾਹੇ 600 ਯੂਨਿਟ ਬਿਜਲੀ ਦਾ ਹੋਵੇ, ਚਾਹੇ ਹੈਲਥ ਵਾਸਤੇ ਹੋਵੇ, ਚਾਹੇ ਐਜੂਕੇਸ਼ਨ ਵਾਸਤੇ ਹੋਵੇ, ਚਾਹੇ ਆਹ ਝੋਨੇ ਵਾਸਤੇ ਪਾਣੀ ਹੋਵੇ, ਮੋਟਰਾਂ ਦਾ ਲਾਈਟ ਜਿਹੜੀ ਲਗਾਤਾਰ ਹੀ ਚੱਲਦੀ ਰਹਿੰਦੀ ਹੈ। ਮਤਲਬ ਇਹੋ ਜਿਹੇ ਕੰਮ ਕਿਸੇ ਪਾਰਟੀ ਨੇ ਕੀਤੇ ਨਹੀਂ, ਨਾ ਹੀ ਸੋਚਿਆ। ਕਿਸਾਨੀ ਵਾਸਤੇ, ਨੌਜਵਾਨ ਪੀੜ੍ਹੀ ਵਾਸਤੇ, ਸਾਡੀ ਸਿਹਤ ਵਾਸਤੇ ਵੋਟਾਂ ਮੰਗਣੀਆਂ ਇਹ ਕਹਿ ਕੇ ਵੀ ਅਸੀਂ ਇਹਨਾਂ ਚੀਜ਼ਾਂ ਦਾ ਖਿਆਲ ਰੱਖਾਂਗੇ, ਸਿਰਫ ਇੱਕੋ ਹੀ ਪਾਰਟੀ ਹੈ। ਸੋ ਮੈਂ ਵੀ ਤੁਹਾਨੂੰ ਇਹੀ ਕਹਿੰਦਾ ਵੀ ਤੁਸੀਂ ਆਪਦੀਆਂ ਅੱਖਾਂ ਬੰਦ ਕਰਕੇ ਸੋਚਿਓ ਵੀ ਕਿਹੜੀ ਪਾਰਟੀ ਤੁਹਾਡੇ ਆਉਣ ਵਾਲੇ ਭਵਿੱਖ ਵਾਸਤੇ, ਤੁਹਾਡੇ ਬੱਚਿਆਂ ਵਾਸਤੇ ਚੰਗੀ।
ਠੀਕ ਹੈ ਸਰ, thank you.